ਤੁਹਾਨੂੰ ਜੋ ਵੀ ਸੱਚੇ ਪਾਤਸ਼ਾਹ ਦੇ ਘਰੋਂ ਮਦਦ ਚਾਹੀਦੀ ਹੈ, ਉਹ ਮਿਲੂਗੀ। ਮੈਂ ਤੇ ਹੈਰਾਨ ਆ ਵੀ Punjab ਦੇ ਵਿੱਚ ਜਿਹੜੇ ਇਹੋ ਜਿਹੀ ਨੀਚ ਬਿਰਤੀ ਵਾਲੇ ਲੋਕ ਆ, ਜਿਨ੍ਹਾਂ ਨੂੰ Punjab ਦੀ ਸਾਈਕੀ ਦਾ ਨਹੀਂ ਪਤਾ ਵੀ ਇੱਥੇ ਅਸੀਂ ਹਰੇਕ ਨੂੰ ਆਪਣੀ ਧੀ ਭੈਣ ਮੰਨਦੇ ਹਾਂ। ਔਰ ਸਾਡੇ ਤੇ ਇੱਥੇ ਅਨੰਦਪੁਰ ਸਾਹਿਬ ਜਿਵੇਂ ਇੱਕ ਵਾਰੀ ਸਾਹਿਬਜ਼ਾਦਾ ਅਜੀਤ ਸਿੰਘ ਬੱਸੀ ਪਠਾਣਾ ਦੇ ਹਾਕਮ ਦੇ ਨਾਲ ਇਸੇ ਕਰਕੇ ਲੜ ਪਏ ਸੀ ਵੀ ਉੱਥੇ ਵੀ ਇੱਕ ਮਜ਼ਲੂਮ ਧੀ ਨੂੰ ਉਹ ਬੱਸੀ ਪਠਾਣਾ ਦਾ ਹਾਕਮ ਚੁੱਕ ਕੇ ਲੈ ਗਏ। ਸਾਡੀ Punjab ਦੀ ਸਾਈਕੀ ਜਾਂ ਸਿੱਖਾਂ ਦੀ ਸਾਈਕੀ ਪੂਰੇ ਸੰਸਾਰ 'ਚ ਹੀ ਉਹ ਇਹ ਆ, ਸਿੱਖ ਜਿਹੜਾ ਵਾ ਉਹਨੂੰ ਪਾਤਸ਼ਾਹ ਨੇ ਇੱਦਾਂ ਦਾ ਬਣਾਇਆ ਵਾ, ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਖਾਣੇ। ਸਾਡੇ ਪਾਤਸ਼ਾਹ ਨੇ ਹਮੇਸ਼ਾ ਹੀ ਸਾਨੂੰ ਇਹ ਸਿਖਾਇਆ ਵੀ ਆਪਣੇ ਤੋਂ ਛੋਟੀ ਨੂੰ ਆਪਾਂ ਧੀ ਮੰਨਣਾ, ਬਰਾਬਰ ਦੀ ਨੂੰ ਭੈਣ, ਵੱਡੀ ਨੂੰ ਮਾਂ। ਤੋ ਤੁਸੀਂ ਸੱਚੇ ਗੁਰੂ ਦੀ ਸ਼ਰਨ ਚੋਂ ਅੱਜ ਗੁਰੂ ਹਰਗੋਬਿੰਦ ਪਾਤਸ਼ਾਹ, ਗੁਰੂ ਰਾਮਦਾਸ ਪਾਤਸ਼ਾਹ, ਇੱਕ ਤੇ ਤੁਸੀਂ ਆਪਣਾ ਦੁੱਖ ਦਰਦ ਬੇਝਿਜਕ ਦੱਸ ਸਕਦੇ ਹੋ। ਤੁਸੀਂ ਮੇਰੀਆਂ ਭੈਣਾਂ ਹੋ, ਤੁਸੀਂ ਆਏ ਹੋ ਨਾਲ, ਇਹ ਭੈਣ ਜੀ ਆਏ। ਇਹ ਉਹ ਸੱਚੇ ਪਾਤਸ਼ਾਹ ਦਾ ਦਰ ਆ ਜਿੱਥੇ ਇੱਕ ਵਾਰੀ ਕਸੂਰ ਦਾ ਹਾਕਮ ਇੱਕ ਗਰੀਬ ਬ੍ਰਾਹਮਣ ਦੀ ਘਰ ਦੀ ਨੂੰ ਚੁੱਕ ਕੇ ਲੈ ਗਿਆ। ਇਹ ਗੱਲ 1762 ਦੀ। ਸ਼ੁਰੂ 'ਚ ਅਜੇ ਘੱਲੂਘਾਰਾ ਹੋਇਆ ਸੀ ਵੱਡਾ ਤੇ ਸਾਡਾ ਕਤਲੇਆਮ ਹੋਇਆ ਸੀ ਤੇ 35,000 ਹੀ ਸ਼ਹੀਦ ਹੋਏ। ਉਹਦੇ ਤੋਂ ਬਾਅਦ, ਘੱਲੂਘਾਰੇ ਤੋਂ ਬਾਅਦ ਇੱਥੇ ਖਾਲਸੇ ਦਾ ਇਕੱਠ ਸੀ, ਉਹਨੇ ਆਣ ਕੇ ਗਰੀਬ ਨੇ ਫਰਿਆਦ ਕੀਤੀ ਵੀ ਮੇਰੀ ਤੇ ਪਤਨੀ ਨੂੰ ਕੋਈ ਲੈ ਗਿਆ। ਖਾਲਸੇ ਨੇ ਆਖਿਆ ਵੀ ਅਜੇ ਸਾਡਾ ਥੋੜ੍ਹੇ ਦਿਨ ਪਹਿਲਾਂ ਨੁਕਸਾਨ ਹੋਇਆ ਬੜਾ, ਕਈ ਕਹਿਣ ਵੀ ਮਦਦ ਕਰਨੀ ਚਾਹੀਦੀ ਆ, ਕਈ ਕਹਿਣ ਨਹੀਂ ਕਰਨੀ ਚਾਹੀਦੀ। ਫਿਰ ਸਿੱਖਾਂ ਨੇ ਅਕਾਲ ਤਖਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਅਰਦਾਸ ਕੀਤੀ। ਉਹਦੇ ਵਿੱਚ ਪਾਤਸ਼ਾਹ ਨੇ ਆਖਿਆ, ਪੰਚੇ ਬੱਧੇ ਮਹਾਬਲੀ ਕਰ ਸੱਚਾ ਟੋਆ। ਪਾਤਸ਼ਾਹ ਨੇ ਆਖਿਆ ਵੀ ਜਿਹਨੇ ਪੰਜ ਵਿਕਾਰ ਹੀ ਜਿੱਤ ਲਏ, ਉਹਦੇ ਲਈ ਹੋਰ ਕੌਣ ਤਾਕਤਵਰ। ਸੱਚੇ ਪਾਤਸ਼ਾਹ ਦਾ ਆਦੇਸ਼ ਪਾ ਕੇ ਸਿੱਖ ਚੱਲੇ। ਰਸਤੇ 'ਚ ਕਿਸੇ ਨੇ ਕਿਹਾ ਵੀ ਕਸੂਰ ਦਾ ਹਾਕਮ ਬੜਾ ਤਕੜਾ, ਤੁਸੀਂ ਉਹਦਾ ਕੀ ਮੁਕਾਬਲਾ ਕਰੋਗੇ? ਤੇ ਸਿੱਖਾਂ ਨੇ ਕਿਹਾ ਸੀ, ਦਈ ਗੁਰੂ ਗ੍ਰੰਥ ਆਵਾਜ਼, ਸੋ ਕਰੇਗਾ ਹਮਰੇ ਕਾਜ। ਵੀ ਸਾਡੇ ਗੁਰੂ ਨੇ ਆਖਿਆ ਮਦਦ ਕਰਨੀ ਤੇ ਆਪਾਂ ਕਰਾਂਗੇ। ਤੋ ਇਹ ਸੱਚੇ ਪਾਤਸ਼ਾਹ ਦੇ ਦਰੋਂ ਘਰੋਂ ਮਜ਼ਲੂਮਾਂ ਲਈ ਖੜਿਆ ਜਾਂਦਾ।
ਉਹ ਮਜ਼ਲੂਮ ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਜਾਤ ਦਾ ਹੋਵੇ, ਸਾਡਾ ਬੜਾ ਗੁਰੂ ਨਾਨਕ ਪਾਤਸ਼ਾਹ ਦਾ ਸਪਸ਼ਟ ਸਿਧਾਂਤ ਆ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਤੁਸੀਂ ਸੱਚੇ ਪਾਤਸ਼ਾਹ ਦੇ ਘਰੇ ਆਏ ਹੋ, ਗੁਰੂ ਰਾਮਦਾਸ ਪਾਤਸ਼ਾਹ ਦੇ, ਗੁਰੂ ਹਰਗੋਬਿੰਦ ਪਾਤਸ਼ਾਹ ਦੇ, ਤੋ ਜੋ ਵੀ ਤੁਹਾਡੇ ਦਿਲ ਦੇ ਬਲਬਲੇ ਆ, ਜੋ ਤੁਹਾਡੀਆਂ ਭਾਵਨਾਵਾਂ, ਉਹ ਤੁਸੀਂ ਖੁੱਲ੍ਹ ਕੇ, ਇੱਕ ਜਥੇਦਾਰ ਆ ਭਾਵੇਂ ਮੈਂ, ਪਰ ਤੁਹਾਡਾ ਮੈਂ ਵੀਰ ਹਾਂ, ਤੁਹਾਡਾ ਮੈਂ ਵੱਡਾ ਭਰਾ ਵਾਂ, ਤੁਸੀਂ ਆਪਣੇ ਵੀਰ ਦੇ ਨਾਲ ਆਪਣੇ ਵਲਵਲੇ ਸਾਂਝੇ ਕਰ ਸਕਦੇ ਹੋ।
ਵੀਰ ਜੀ, ਮੈਂ ਪਹਿਲਾਂ ਕਿ ਮੈਂ ਕਾਫੀ ਬਜਿੰਦਰ ਸਿੰਘ 'ਤੇ ਕੇਸ ਕੀਤਾ ਸੀ, ਸੈਕਸ਼ੂਅਲ ਹੈਰੈਸਮੈਂਟ।
ਹਾਂਜੀ।
ਮੈਂ ਉਸ ਟਾਈਮ ਨਾਬਾਲਗ ਸੀ, ਮੇਰੇ ਨਾਲ ਕਾਫੀ ਚੀਜ਼ਾਂ ਕੀਤੀਆਂ ਗਈਆਂ। ਮੇਰੀ ਉਮਰ ਵੀ ਇੰਨੀ ਸੀ, ਉਹ ਚੀਜ਼ਾਂ ਸਹੀਆਂ ਨਹੀਂ। ਜੋ ਮੇਰੇ ਨਾਲ ਹੋਇਆ, ਉਹ ਚੀਜ਼ਾਂ ਇੱਦਾਂ ਦੀਆਂ ਆ ਵੀਰ ਜੀ ਕਿ ਇੱਕ ਭਰਾ ਨੂੰ ਤਾਂ ਦੱਸਣੀਆਂ ਬਹੁਤ ਔਖੀਆਂ ਆ। ਉਸ ਤੋਂ ਬਾਅਦ ਆਹੀ ਸੀਗਾ ਕਿ ਅਸੀਂ ਮੰਗ ਪ੍ਰਸ਼ਾਸਨ ਤੋਂ ਵੀ ਕੀਤੀ ਕਿ ਸਾਡਾ ਇਨਸਾਫ ਕੀਤਾ ਜਾਵੇ, ਪਰ ਹਜੇ ਤੱਕ ਕੋਈ ਉਹਦੇ 'ਤੇ ਕਾਰਵਾਈ ਨਹੀਂ ਕੀਤੀ ਗਈ। ਹਾਰ ਕੇ ਸਾਨੂੰ ਹੁਣ ਆਉਣਾ ਪਿਆ ਵੀ।
ਪਰਚਾ ਹੋਇਆ?
ਪਰਚਾ, ਹਾਂਜੀ।
ਕਿਹੜੀ ਧਾਰਾ ਲੱਗੀ?
ਧਾਰਾ 354 ਪੌਕਸੋ ਐਕਟ ਵੀ ਲੱਗੀ ਹੈ, 354, 354 ਏਟ ਜੀ।
ਦੋਸ਼ੀ ਫੜਿਆ ਗਿਆ?
ਦੋਸ਼ੀ ਇਸ ਟਾਈਮ ਜੇਲ੍ਹ 'ਚ ਹੈ ਪਟਿਆਲੇ ਜੀ।
ਅੱਛਾ,
ਹਾਂਜੀ। ਮਤਲਬ ਕਪੂਰਥਲਾ ਪ੍ਰਸ਼ਾਸਨ ਉਹਨੂੰ ਕੋਈ ਵੀ ਹੱਥ ਨਹੀਂ ਸੀ ਪਾਉਂਦਾ, ਉਹਨੂੰ ਵੀ ਐਡਾ ਕੁ ਵੱਡਾ ਮੰਨਿਆ ਜਾਂਦਾ ਸੀ, ਕੋਈ ਨਿਊਜ਼ਪੇਪਰ ਖਬਰ 'ਚ ਨਹੀਂ ਲਾਉਂਦਾ, ਕੋਈ ਪ੍ਰੈਸ ਮੀਡੀਆ ਕੋਈ ਸਾਹਮਣੇ ਨਹੀਂ ਸੀ ਆਉਂਦਾ।
ਸਾਫ਼ ਵੀਰ ਜੀ ਆ ਕਹਿੰਦੇ ਸੀ ਵੀ ਪ੍ਰਸ਼ਾਸਨ ਮੇਰੇ ਹੱਥ 'ਚ ਆ, ਕੋਈ ਮੇਰਾ ਕੁਝ ਕਰ ਨਹੀਂ ਸਕਦਾ। ਧਮਕੀਆਂ ਦੇਣੀਆਂ, ਸਾਡੇ ਮਤਲਬ ਹਮਲੇ ਕਰਾਉਣੇ, ਪਿੱਛੇ ਗੱਡੀਆਂ ਲਵਾਉਣੀਆਂ।
ਜਿਹੜੀ ਪੌਕਸੋ ਐਕਟ ਦਰਜ ਕਰਾਈ ਹੈ ਅਸੀਂ, ਉਹ ਸੈਂਟਰ ਨੇ ਹੈਲਪ ਕੀਤੀ ਸਾਡੀ, ਇੱਕ ਮੀਡੀਆ ਚੈਨਲ ਨੇ, ਨੈਸ਼ਨਲ ਚੈਨਲ ਸੀ, ਫਿਰ ਉੱਥੋਂ ਤੱਕ ਪਹੁੰਚਿਆ, ਫਿਰ ਪੌਕਸੋ ਐਕਟ ਦਰਜ ਨਹੀਂ ਤਾਂ ਉਹ ਵੀ ਨਹੀਂ ਸੀ ਹੋ ਸਕਦਾ।
ਤੁਹਾਡੀ ਭੈਣ ਜੀ ਕਿੰਨੀ ਉਮਰ ਆ?
ਮੇਰੀ ਹੁਣ 20 ਸਾਲ ਉਮਰ ਹੈ।
ਦੇਖੋ, ਤੁਹਾਨੂੰ ਜੋ ਵੀ ਸੱਚੇ ਪਾਤਸ਼ਾਹ ਦੇ ਘਰੋਂ ਮਦਦ ਚਾਹੀਦੀ ਹੈ ਉਹ ਮਿਲੂਗੀ। ਬਾਕੀ ਜੋ ਮੈਂ Punjab 'ਚ ਪਿਛਲੇ ਲੰਮੇ ਸਮੇਂ ਤੋਂ ਦੇਖ ਰਿਹਾ, ਜਿਹੜੇ ਬੰਦੇ ਬਹੁਤ ਘਟੀਆ ਮਾਨਸਿਕਤਾ ਦੇ ਧਾਰਨੀ ਆ, ਉਹ ਪਹਿਲਾਂ ਇੱਕ ਉਹ ਸਰਸੇ ਵਾਲਾ ਹੈ,
ਹਾਂਜੀ।
ਉਹਨੇ ਕਿਵੇਂ ਸਾਧਵੀਆਂ ਦੇ ਨਾਲ ਜ਼ਬਰਦਸਤੀ ਕੀਤੀ, ਪਰ ਉਹਨੂੰ ਕਿਵੇਂ Punjab 'ਚੋਂ ਉਭਾਰਿਆ ਗਿਆ।
ਹਾਂਜੀ।
ਅੱਜ ਵੀ ਉਹਦੀ ਪੁਸ਼ਪ ਪਨਾਹੀ ਹੁੰਦੀ ਆ, ਉਹ ਸੌਦੇ ਵਾਲੇ ਝੂਠੇ ਸੌਦੇ ਵਾਲੇ ਸਾਧ ਦੀ।
ਹਾਂਜੀ, ਹਾਂਜੀ, ਹਾਂਜੀ।
ਮੈਂ ਤੇ ਹੈਰਾਨ ਆ ਵੀ Punjab ਦੇ ਵਿੱਚ ਜਿਹੜੇ ਇਹੋ ਜਿਹੀ ਨੀਚ ਬਿਰਤੀ ਵਾਲੇ ਲੋਕ ਆ,
ਹਾਂਜੀ। ਹਾਂਜੀ।
ਜਿਨ੍ਹਾਂ ਨੂੰ Punjab ਦੀ ਸਾਈਕੀ ਦਾ ਨਹੀਂ ਪਤਾ ਵੀ ਇੱਥੇ ਅਸੀਂ ਹਰੇਕ ਨੂੰ ਆਪਣੀ ਧੀ ਭੈਣ ਮੰਨਦੇ ਹਾਂ, ਔਰ ਸਾਡੇ ਤੇ ਇੱਥੇ ਅਨੰਦਪੁਰ ਸਾਹਿਬ ਜਿਵੇਂ ਇੱਕ ਵਾਰੀ ਸਾਹਿਬਜ਼ਾਦਾ ਅਜੀਤ ਸਿੰਘ
ਹਾਂਜੀ।
ਬੱਸੀ ਪਠਾਣਾ ਦੇ ਹਾਕਮ ਦੇ ਨਾਲ ਇਸੇ ਕਰਕੇ ਲੜ ਪਏ ਸੀ ਵੀ ਉੱਥੇ ਵੀ ਇੱਕ ਮਜ਼ਲੂਮ ਧੀ ਨੂੰ ਉਹ ਬੱਸੀ ਪਠਾਣਾ ਦਾ ਹਾਕਮ ਚੁੱਕ ਕੇ ਲੈ ਗਏ। ਸਾਡੀ Punjab ਦੀ ਸਾਈਕੀ ਜਾਂ ਸਿੱਖਾਂ ਦੀ ਸਾਈਕੀ ਪੂਰੇ ਸੰਸਾਰ 'ਚ ਹੀ ਉਹ ਇਹ ਆ ਕਿ ਅਸੀਂ ਕਹਿੰਦੇ ਵੀ ਧੀਆਂ ਭੈਣਾਂ ਪਰਿਵਾਰ, ਉਸ Punjab ਦੇ ਵਿੱਚ ਅੱਜ ਇਹੋ ਜਿਹੀ ਸਾਈਕੀ ਵਾਲਿਆਂ ਨੂੰ ਉਭਾਰਿਆ ਜਾ ਰਿਹਾ। ਭਾਵੇਂ ਜਿਹੜਾ ਤੁਸੀਂ ਬੰਦਾ ਕਹਿ ਰਹੇ ਹੋ, ਇਹਨਾਂ ਦਾ ਇਹ ਮਾਝੇ ਦੇ ਇਲਾਕੇ 'ਚ ਵੀ ਪ੍ਰਭਾਵ ਬਹੁਤ ਆ।
ਹਾਂਜੀ, ਮਾਝੇ 'ਚ ਬਹੁਤ ਹੈ ਜੀ।
ਔਰ ਮੈਂ ਇਹਨਾਂ ਦੇ ਲੋਕਾਂ ਨੂੰ ਵੀ ਕਹਿੰਦਾ ਵਾਂ ਜਿਹੜੇ ਇਹਨਾਂ ਦੇ ਉੱਪਰ ਇਹ ਕਿਸੇ ਵੀ ਭਾਈਚਾਰੇ ਨਾਲ ਸੰਬੰਧਿਤ ਆ ਜਾਂ ਉੱਪਰ ਵਾ ਜਿਹੜੇ, ਵੀ ਇਹੋ ਜਿਹੇ ਬੰਦੇ ਜਿਹੜੇ ਸਾਡੇ Punjab ਦੀਆਂ ਧੀਆਂ ਭੈਣਾਂ ਦੇ ਨਾਲ ਇੱਦਾਂ ਦੀਆਂ ਗਲਤ ਹਰਕਤਾਂ ਕਰਦੇ ਆ, ਔਰ ਉਹ ਜਿਵੇਂ ਕਹਿ ਰਹੇ ਸਾਡੇ ਭੈਣ ਜੀ ਵੀ ਉਹ ਨਾਬਾਲਗ ਵੀ, ਇਹੋ ਜਿਹੇ ਬੰਦਿਆਂ ਨੂੰ ਤੁਸੀਂ Punjab 'ਚ ਉਭਾਰ ਕੇ Punjab ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, Punjab ਨੂੰ ਕੀ ਕਹਿਣਾ ਚਾਹੁੰਦੇ ਹੋ? ਤੇ ਸਰਕਾਰ ਨੂੰ ਵੀ ਚਾਹੀਦਾ ਵਾ ਵੀ ਜੇ ਬੱਚੀ ਦੇ ਨਾਲ ਜ਼ਬਰਦਸਤੀ ਹੋਈ ਆ, ਜੇ ਨਹੀਂ ਹੋਈ ਆ ਬੱਚੀ ਦੇ ਕਹਿਣ ਮੁਤਾਬਕ, ਤਾਂ ਆਪਾਂ ਜਿਵੇਂ ਇੱਕ ਆਮ ਕ੍ਰਿਮੀਨਲ ਬੰਦੇ ਨੂੰ ਵੇਖਦੇ ਆ ਜਾਂ ਉਹਦੇ ਤੇ ਕਾਰਵਾਈ ਕਰਦੇ, ਇੱਥੇ ਕਿਉਂ ਨਹੀਂ? ਦੋਗਲਾ ਕਿਰਦਾਰ ਥੋੜ੍ਹਾ ਚਾਹੀਦਾ। ਤਾਂ ਤੁਸੀਂ ਪਾਤਸ਼ਾਹ ਦੇ ਘਰੇ ਆਏ ਹੋ, ਸਰਕਾਰ ਨੂੰ ਅਸੀਂ ਤਾੜਨਾ ਵੀ ਕਰਦੇ ਹਾਂ ਭਈ ਅਸੀਂ ਇਸ Punjab ਦੀ ਧਰਤੀ ਤੇ ਆਪਣੀਆਂ ਧੀਆਂ ਭੈਣਾਂ ਦੇ ਨਾਲ ਇਹ ਜ਼ੋਰ ਜ਼ਬਰਦਸਤੀ ਬਰਦਾਸ਼ਤ ਨਹੀਂ ਕਰਾਂਗੇ। ਸਾਡੇ ਗੁਰੂ ਨੇ ਹਮੇਸ਼ਾ ਮਜ਼ਲੂਮਾਂ ਦੀ ਬਾਂਹ ਫੜੀ ਔਰ ਇਹ ਤੇ ਸਾਡੀਆਂ ਭੈਣਾਂ ਨੇ ਦੋਵੇਂ। ਤੇ ਜਿੱਥੇ ਸਰਕਾਰ ਦੇ ਨਾਲ ਕਿਸੇ ਪੱਧਰ ਦੀ ਗੱਲ ਕਰਨ ਦੀ ਲੋੜ ਆ, ਤੁਸੀਂ ਸਾਨੂੰ ਦੱਸੋ, ਕਿਤੇ ਜਾਣ ਦੀ ਲੋੜ ਆ, ਪਰ ਮੈਂ ਸਰਕਾਰ ਨੂੰ ਕਹਿ ਦੇਣਾ ਚਾਹੁੰਦਾ ਵੀ ਨਹੀਂ, ਇਹ ਕੰਮ ਨਹੀਂ ਚੱਲੂਗਾ। ਧੀਆਂ ਭੈਣਾਂ ਅਸੀਂ ਸਾਂਝੀਆਂ ਮੰਨਦੇ ਹਾਂ, ਇਹਨੂੰ ਬੰਦ ਕਰੋ ਇਹਨੂੰ, ਔਰ ਇਹਨਾਂ ਬੱਚੀਆਂ ਨਾਲ ਖੜੋ। ਅੱਜ ਇਹੋ ਜਿਹੇ ਬਿਰਤੀ ਵਾਲੇ ਬੰਦੇ ਆ ਜਿਹੜੇ, ਜਿਨ੍ਹਾਂ ਨੂੰ ਨੱਥ ਪਾਈ ਜਾਊਗੀ ਤੇ ਆਉਣ ਵਾਲੇ ਸਮੇਂ 'ਚ ਕ੍ਰਾਈਮ ਰੁਕੂਗਾ, ਨਹੀਂ ਤੇ ਨਹੀਂ ਰੁਕਣਾ। ਇਹ ਹੌਸਲੇ ਬੁਲੰਦ ਹੋਈ ਜਾਂਦੇ ਨੇ। ਤੇ ਤੁਸੀਂ ਫਿਕਰ ਨਾ ਕਰੋ, ਤੁਸੀਂ ਪਾਤਸ਼ਾਹ ਦੇ ਘਰੇ ਵੀ ਜਾਣਾ, ਗੁਰੂ ਹਰਗੋਬਿੰਦ ਪਾਤਸ਼ਾਹ ਦੇ ਉੱਥੇ ਸੱਚੇ ਦਰ ਤੇ ਖੜ੍ਹ ਕੇ ਤੁਸੀਂ ਅਰਦਾਸ ਕਰਕੇ ਜਾਣੀ, ਪਾਤਸ਼ਾਹ ਦੇ ਕੋਲੋਂ ਤੁਸੀਂ ਦ੍ਰਿੜਤਾ ਮੰਗਣੀ ਨਾਲ ਤੇ ਨਾਲ ਅਰਦਾਸ ਕਰਕੇ ਜਾਣੀ, ਮਹਾਰਾਜ ਸੱਚਾ ਪਾਤਸ਼ਾਹ ਇਹੋ ਜਿਹੇ ਜਿਹੜੇ ਬਿਰਤੀ ਵਾਲੇ ਲੋਕ ਆ ਇਹਨਾਂ ਨੂੰ ਤੁਸੀਂ ਆਪ ਵੀ ਦੇਖੋ। ਤੇ ਗੁਰੂ ਸਾਡਾ ਸਮਰੱਥ ਆ, ਪੰਥ ਵੀ ਤੁਹਾਡੇ ਨਾਲ, ਸਮੁੱਚਾ ਪੰਥ ਤੁਹਾਡੇ ਨਾਲ ਆ। ਤੁਹਾਡਾ ਕੋਈ ਵੀ ਧਰਮ ਆ, ਤੁਸੀਂ ਆਪਣੇ ਧਰਮ 'ਚ ਪੱਕੇ ਰਹੋ, ਆਪਣੇ ਸਿਧਾਂਤ ਮੰਨੋ। ਪਾਠ ਭੈਣੇ ਜ਼ਰੂਰ ਕਰਨਾ, ਤੁਸੀਂ ਸਵੇਰੇ ਪਾਠ ਜ਼ਰੂਰ ਕਰਨਾ। ਆਪਣਾ ਆਸਰਾ ਗੁਰਬਾਣੀ ਆ, ਗੁਰਬਾਣੀ ਤੁਹਾਨੂੰ ਅੰਦਰੋਂ ਹੌਸਲਾ ਦਊ ਔਰ ਇਹੋ ਜਿਹੇ ਜੁਰਮਾਨਿਆਂ ਦੇ ਨਾਲ ਲੜਨ ਦੀ ਹਿੰਮਤ ਦਊ। ਬਾਕੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਗੁਰੂ ਪੰਥ ਦਾ ਨੁਮਾਇੰਦਾ ਹੋਣ ਦੇ ਨਾਤੇ ਆਪਾਂ ਆਪਣੀਆਂ ਭੈਣਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਅਰਜ਼ੀ ਕਰਨੀ ਸੀ।